ਹਾਲੇ ਤੱਕ ਆਇਆ ਨਹੀਂ, ਮੈਨੂੰ ਤਾਂ ਫਿਕਰ ਖਾਈ ਜਾਂਦਾ। ਜ਼ਮਾਨਾ ਤਾਂ ਪਹਿਲਾਂ ਹੀ ਨਹੀਂ ਠੀਕ ਹੈਗਾ। ਉਹ ਅੱਗੇ ਕਦੇ ਲੇਟ ਹੁੰਦਾ ਸੀ, ਉਹ ਫੋਨ ਕਰਕੇ ਕਹਿ ਦਿੰਦਾ ਸੀ, ਉਹ ਹੈਲੋ, ਉਹ ਬਾਪੂ ਕਿਵੇਂ ਆ, ਉਹ ਮੈਂ ਨਾ ਅੱਜ ਲੇਟ ਹੋ ਜੂ ਯਾਰ, ਉਹ ਮੈਂ ਨਾ ਯਾਰਾਂ ਦੋਸਤਾਂ ਨਾਲ ਪੜ੍ਹਨਾ ਹੀ, ਮੇਰਾ ਪੇਪਰ ਹੈ ਕੱਲ੍ਹ ਨੂੰ। ਤੇ ਅੱਜ ਅੱਜ ਨਾ ਕੋਈ ਫੋਨ ਨਾ ਫਾਨ, ਉਹ ਇੰਨਾ ਟਾਈਮ ਹੋ ਗਿਆ, ਮੈਨੂੰ ਤਾਂ ਫਿਕਰੇ ਖਾਈ ਜਾਂਦਾ, ਕਿਤੇ ਕੁਝ ਹੋ ਤਾਂ ਨਹੀਂ ਗਿਆ ਮੇਰੇ ਮੁੰਡੇ ਨੂੰ।
ਉਹ ਆ ਜਾ।
ਮੈਂ ਦੇ ਦੇ ਦੇ
ਲੈ ਵੀ ਆ ਗਿਆ ਤੇਰਾ ਘਰ।
ਹੂੰ,
ਆਪਾਂ ਹੁਣ ਮਿਲਦੇ ਆ ਕੱਲ ਨੂੰ, ਓਕੇ?
ਚੰਗਾ।
Bye bye, love you.
ਓਏ ਓਏ ਓਏ, ਕੀ ਕਰਕੇ ਆਇਆ ਹੋ ਤੂੰ? ਉਹ ਤੈਨੂੰ ਮੋਢੇ ਤੇ ਕਾਹਤੋਂ ਚੱਕੀ ਆਉਂਦੇ ਸੀ ਤੇਰੇ ਯਾਰ? ਪੁੱਤ ਠੀਕ ਹੈ ਤੂੰ? ਹੈ ਓਏ, ਉਹ ਤੇਰੇ ਮੂੰਹ ਚੋਂ ਦਾਰੂ ਦਾ ਮੁਸ਼ਕ ਮਾਰਦਾ, ਤੂੰ ਸ਼ਰਾਬ ਪੀ ਕੇ ਆਇਆ? ਖੜਿਆ ਤੇਰੇ ਤੋਂ ਜਾਂਦਾ ਨਹੀਂ, ਕਹਿੰਦਾ ਮੈਂ ਸ਼ਰਾਬ ਨਹੀਂ ਪੀ ਕੇ ਆਇਆ। ਹੈ ਆਹ ਕੰਮਾਂ ਨੂੰ ਭੇਜਦਾ ਤੈਨੂੰ ਮੈਂ? ਦੇਖ ਕਿਵੇਂ ਕਰਦਾ। ਅੰਦਰ ਚੱਲ, ਸਵੇਰੇ ਗੱਲ ਕਰਦਾ ਮੈਂ ਤੇਰੇ ਨਾਲ। ਦੇਖ ਕਰਦਾ ਕਿਵੇਂ। ਆਹ ਦੇਖ ਲਓ ਜੀ, ਮੇਰਾ ਲਾਡਲਾ ਪੁੱਤ ਨਿੱਕਾ ਜਿਹਾ ਹੁੰਦਾ ਸੀ, ਕਹਿੰਦਾ ਹੁੰਦਾ ਸੀ, ਬਾਪੂ ਓਏ ਅੱਜ ਉੱਥੇ ਮੇਲਾ ਆ, ਮੈਨੂੰ ਮੇਲੇ ਤੇ ਲੈ ਜਾ। ਉਹ ਮੈਂ ਸਾਰੇ ਕੰਮ ਕਾਰ ਛੱਡ ਕੇ ਇਹਨੂੰ ਮੇਲੇ ਤੇ ਲੈ ਜਾਂਦਾ ਸੀ, ਜੋ ਮੰਗਦਾ ਸੀ ਸਭ ਕੁਝ ਦਵਾਉਂਦਾ ਸੀ। ਤੇ ਹੁਣ ਆਹ ਦਿਨ ਦੇਖਣੇ ਪੈ ਰਹੇ ਨੇ ਮੈਨੂੰ। ਰੋਕ ਲੂੰਗਾ ਇਹਨੂੰ ਮੈਂ, ਹੈ ਨਹੀਂ ਹੈ ਨਹੀਂ ਆਪਣੇ ਪੁੱਤ ਨੂੰ ਕੁਝ ਹੋਣ ਦਿੰਦਾ ਮੈਂ। ਸਵੇਰੇ ਗੱਲ ਕਰਦਾ ਇਹਦੇ ਨਾਲ, ਮੈਂ ਸਵੇਰੇ ਗੱਲ ਕਰਦਾ ਆ।
ਬਾਪੂ, ਓ ਬਾਪੂ, ਡੈਡੀ, ਡੈਡੀ ਕਮ here.
ਉਹ ਕਿਵੇਂ ਆ ਮੇਰਾ ਲਾਡਲਾ?
Daddy, ਸਤਿ ਸ਼੍ਰੀ ਅਕਾਲ daddy. Good good morning, good morning, good morning.
Sat Sri ਅਕਾਲ ਪੁੱਤ। ਆਹੋ ਆਹੋ, ਠੀਕ ਹੈ ਤੂੰ?
ਹਾਂਜੀ, ਮੈਨੂੰ ਕਿਆ ਹੋਣਾ?
ਮੈਨੂੰ ਕਿਆ ਹੋਣਾ, ਰਾਤ ਕੀ ਕਰਕੇ ਆਇਆ ਸੀ ਤੂੰ? ਹੈ
ਰਾਤ ਮੈਂ ਕਿਆ ਕੀਤਾ?
ਲੈ, ਦਾਰੂ ਨਾਲ ਰੱਜਿਆ ਪਿਆ ਸੀ, ਯਾਰ ਤੇਰੇ ਤੈਨੂੰ ਮੋਢਿਆਂ ਤੇ ਛੱਡ ਕੇ ਗਏ ਨੇ ਘਰ ਤੱਕ। ਜੇ ਭਲਾ ਕੁਝ ਹੋ ਜਵੇ ਤੈਨੂੰ? ਹੈ
ਉਹ ਕੁਛ ਨਹੀਂ ਹੁੰਦਾ ਬਾਪੂ, ਤੂੰ ਟੈਨਸ਼ਨ ਨਾ ਲਿਆ ਕਰ ਯਾਰ।
ਲੈ ਕੁਝ ਨਹੀਂ ਹੁੰਦਾ, ਆਹ ਕੰਮ ਨਹੀਂ ਕਰਨੇ ਅੱਜ ਤੋਂ ਬਾਅਦ। ਤੂੰ ਖਾਣਾ ਪੀਣਾ ਦੱਸ ਕੀ ਆ, ਤੈਨੂੰ ਉਹ ਲਿਆ ਕੇ ਦਊਂਗਾ। ਬਦਾਮ ਖਾਣੇ ਬਦਾਮ ਲਿਆ ਦੂੰ, ਇੰਨਾ ਕੁਝ ਹੈ ਯਾਰ ਚੱਜ ਦਾ ਖਾਣ ਨੂੰ ਪੁੱਤ, ਪਰ ਆਹ ਚੀਜ਼ਾਂ ਨਹੀਂ ਕਰਨੀਆਂ ਅੱਜ ਤੋਂ ਬਾਅਦ। ਨਹੀਂ ਕਰਦਾ ਨਾ ਮੇਰਾ ਪੁੱਤ?
ਠੀਕ ਠੀਕ ਆ ਬਾਪੂ, ਛੱਡ ਦੂੰ।
ਆ ਮੇਰਾ ਲਾਡਲਾ, ਨਹੀਂ ਆਹ ਕੰਮ ਨਹੀਂ ਕਰਨਾ।
ਹਾਂ, ਛੱਡ ਦੂੰਗਾ ਮੈਂ ਪੱਕਾ।
ਬਸ ਸ਼ਾਬਾਸ਼ ਸ਼ਾਬਾਸ਼।
ਉਹ ਸੱਚ ਤੂੰ ਭੁੱਲੇ ਗਿਆ, ਕੱਲ ਮੇਰਾ ਬਰਥਡੇ ਹੈ।
ਓਏ ਓ ਮੈਂ ਕਿਵੇਂ ਭੁੱਲ ਜੂ ਕਮਲਿਆ, ਮੇਰੇ ਪੁੱਤ ਦਾ ਜਨਮ ਦਿਨ ਤਾਂ ਮੈਂ ਭੁੱਲ ਜੂ?
ਹੋਰ
ਦੱਸ ਮੇਰੇ ਪੁੱਤ ਨੇ ਕੀ ਖਾਣਾ ਆ?
ਦਸ ਹਜ਼ਾਰ ਰੁਪਇਆ ਦੇ ਦੇ ਬਸ।
ਦਸ ਹਜ਼ਾਰ ਪੁੱਤ, ਤੂੰ ਤਾਂ ਐ ਮੰਗਦਾ ਆ ਹੈਂ, ਜਿਵੇਂ ਕੋਈ ਚੀਜ਼ੀ ਹੁੰਦੀ ਆ। ਹੈ ਤੈਨੂੰ ਪਤਾ ਹੈ ਆਪਣੇ ਘਰ ਦੇ ਹਾਲਾਤ ਕਿਹੋ ਜਿਹੇ ਨੇ, ਕਿੰਨਾ ਔਖਾ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪੁੱਤ, ਕਿੰਨਾ ਔਖਾ ਮੈਂ ਤੈਨੂੰ ਪੜ੍ਹਾ ਰਿਹਾ, ਕਾਲਜ ਲਾਇਆ ਪੁੱਤ ਤੈਨੂੰ, ਕਿੱਥੋਂ ਕਰਾਂ ਮੈਂ ਇੰਨੇ ਪੈਸੇ? ਹੈ ਅਕਲ ਨੂੰ ਹੱਥ ਮਾਰ ਪੁੱਤ, ਥੋੜਾ ਸੋਚ।
ਉਹ ਬਾਪੂ, ਲੋਕਾਂ ਦੇ ਬਾਪ ਆਪਣੇ ਔਲਾਦਾਂ ਵਾਸਤੇ ਕੀ ਕੁਛ ਨਹੀਂ ਕਰਦੇ, ਤੂੰ ਮੈਨੂੰ ਦਸ ਹਜ਼ਾਰ ਰੁਪਇਆ ਨਹੀਂ ਦੇ ਸਕਦਾ?
ਪੁੱਤ ਮੈਂ ਵੀ ਤਾਂ ਤੇਰੇ ਲਈ ਇੰਨਾ ਕੁਝ ਕਰਦਾ ਹੈ। ਆ ਨਾਲੇ ਤੂੰ ਆਪਣੇ ਪਿਓ ਦੇ ਮੂਹਰੇ ਬੋਲੇਗਾ ਹੁਣ ਚਾਰ ਪੈਸਿਆਂ ਪਿੱਛੇ? ਹੈ ਇੰਨੇ ਪੈਸੇ ਕਰਨੇ ਕੀ ਨੇ, ਤੂੰ ਦੱਸੀ ਮੈਨੂੰ?
ਉਹ ਬਾਪੂ, ਬਰਥਡੇ ਪਾਰਟੀ ਕਰਨੀ ਹੈ, ਜਿਨ੍ਹਾਂ ਦੀਆਂ ਪਾਰਟੀਆਂ ਖਾਧੀਆਂ ਉਹਨਾਂ ਨੂੰ ਮੋੜਨੀਆਂ ਵੀ ਤਾਂ ਨੇ।
ਲੈ ਮੈਂ ਕਹਿੰਦਾ ਸੀ ਤੈਨੂੰ ਜਾ ਕੇ ਪਾਰਟੀਆਂ ਖਾ ਉਹਨਾਂ ਦੀਆਂ, ਤੈਨੂੰ ਪੜਨ ਭੇਜਦਾ ਸੀ, ਆਹ ਕੰਮਾਂ ਨੂੰ ਨਹੀਂ ਸੀ ਭੇਜਦਾ ਤੈਨੂੰ ਮੈਂ।
ਉਹ ਯਾਰੀ ਦੋਸਤੀ ਨਿਭਾਉਣੀ ਪੈਂਦੀ ਆ ਬਾਪੂ।
ਲੈ ਨਿਭਾਉਣੀ ਪੈਂਦੀ ਆ, ਆਹ ਪੁੱਠੇ ਕੰਮਾਂ ਲਈ ਮੈਂ ਤੈਨੂੰ ਇੱਕ ਰੁਪਈਆ ਨਹੀਂ ਦੇਣਾ ਹੈਗਾ।
ਬਾਪੂ, ਮੈਨੂੰ ਪੈਸੇ ਦੇ ਦੇ ਸ਼ਾਮ ਤੱਕ।
ਕੁਝ ਨਹੀਂ ਮਿਲਣਾ ਤੈਨੂੰ, ਸੁਣ ਗਿਆ ਮੇਰੀ ਗੱਲ?
ਬਾਪੂ, ਮੈਨੂੰ ਪੈਸੇ ਬਾਪੂ, ਮੈਨੂੰ ਪੈਸੇ ਦੇ ਦੇ, ਸ਼ਾਮ ਤੱਕ ਮੈਨੂੰ ਪੈਸੇ ਚਾਹੀਦੇ ਆ।
ਬਾਹਲਾ ਨਹੀਂ ਬੋਲਣਾ। ਉਹ ਉਹ ਨਸ਼ਿਆਂ 'ਚ ਇੰਨਾ ਆਦੀ ਹੋ ਗਿਆ, ਉਹਨੂੰ ਐ ਨਹੀਂ ਪਤਾ ਉਹ ਕੀ ਗੱਲ ਕਿਹਦੇ ਨਾਲ ਕਰ ਰਿਹਾ, ਆਪਦੇ ਪਿਓ ਨਾਲ। ਅੱਜ ਤਾਂ ਅੱਜ ਤਾਂ ਉਹਨੇ ਮੇਰਾ ਗਲਮਾ ਫੜ ਲਿਆ, ਕੱਲ੍ਹ ਨੂੰ ਗਲ ਫੜ ਲੂਗਾ। ਪਰ ਮੇਰਾ ਪੁੱਤ ਐਵੇਂ ਦਾ ਨਹੀਂ ਹੈਗਾ, ਮੈਂ ਰੋਕ ਲੂੰ ਆਪਣੇ ਪੁੱਤ ਨੂੰ, ਕੁਝ ਨਹੀਂ ਹੋਣ ਦਿੰਦਾ। ਮੈਂ ਦੇਖਦਾ, ਕਰਦਾ ਗੱਲ ਮੈਂ।
ਬਾਈ ਦੇਖਿਆ, ਆ ਜਿਹੜੇ ਨਸ਼ੇ ਆ ਨਾ, ਇਹ ਰਿਸ਼ਤਿਆਂ ਦੀ ਲਿਹਾਜ਼ ਭੁਲਾ ਦਿੰਦੇ ਆ ਬੰਦੇ ਨੂੰ। ਬੰਦੇ ਨੂੰ ਪਤਾ ਨਹੀਂ ਲੱਗਦਾ, ਓਏ ਉਹਨੂੰ ਹੰਝੂ ਨਹੀਂ ਦਿਖਦੇ ਆਪਣੀ ਮਾਪਿਆਂ ਦੇ ਅੱਖਾਂ 'ਚ।
ਤੂੰ ਲੈ ਕੇ ਮੈਂ ਲੈ ਜਾਵਾਂ।
ਬਾਈ
ਤੂੰ ਲੈ ਕੇ
ਹਾਂ ਬਾਈ।
ਸੋਨੇ ਦੀ ਚਿੜੀ ਹੁੰਦੀ ਸੀ ਮੇਰੀ ਪੰਜਾਬ,
ਇਹਨੂੰ ਦੇ ਕੇ ਤੋਰ ਦੀ ਨਾਲੇ।
ਆ ਨਸ਼ਿਆਂ ਨੇ ਸਾਰੀ ਖਾ ਲਈ।
ਅੱਛਾ ਬਾਈ।
ਮੈਨੂੰ ਐਂਟਰੀ ਨਹੀਂ ਪਤਾ।
ਬਾਈ ਉਸ ਦਿਨ ਤੋਂ ਸੋਚ ਰਿਹਾ ਮੈਂ ਕਿਸੇ ਨੂੰ ਨਸ਼ਿਆਂ 'ਚ ਨਹੀਂ ਲੱਗਣ ਦੇਣਾ। ਬਾਈ ਜੋ ਜੋ ਨਸ਼ਿਆਂ ਬਾਰੇ ਸੁਣਦਾ ਮੇਰੇ ਕੰਨ ਯਕੀਨ ਨਹੀਂ ਕਰਦੇ। ਬਾਈ ਇਹ ਤਾਂ ਕੁਝ ਵੀ ਨਹੀਂ, ਕੰਨ ਤੇਰੇ ਵੀ ਨਹੀਂ ਯਕੀਨ ਕਰਨਗੇ। ਮੈਂ ਤੈਨੂੰ ਇੱਕ ਹੋਰ ਕਹਾਣੀ ਦੱਸਦਾ, ਤੈਨੂੰ ਪਤਾ ਆ ਨਸ਼ਿਆਂ ਦੀਆਂ ਜੜ੍ਹਾਂ ਕੀ ਨੇ?
ਕਹਾਣੀ। ਕੀ ਨੇ ਬਾਈ?
ਬਾਈ ਜਿਹੜੇ ਵਿੱਦਿਆ ਦੇ ਮੰਦਰ ਨੇ, school college, ਇਹਨਾਂ ਤੋਂ ਹੀ ਸ਼ੁਰੂ ਹੁੰਦਾ ਨਸ਼ੇ। ਬਾਈ ਮੈਂ ਤੈਨੂੰ ਇੱਕ ਗੱਲ ਸੁਣਾਉਣਾ, ਇਹ ਗੱਲ ਹੈ ਕਾਲਜ ਵੇਲੇ ਦੀ।
ਓਏ ਕਿੰਨੇ ਕਿੰਨੇ ਦਿਨਾਂ ਬਾਅਦ ਮੇਰੇ ਹੱਥਾਂ 'ਚ ਆਇਆ ਤੂੰ। ਤੈਨੂੰ ਪਤਾ ਓਏ ਤੈਨੂੰ ਛਡਾਉਣ ਲਈ ਕਿਹਦਾ ਕਿਹਦਾ ਢਿੱਡ ਨਹੀਂ ਭਰਿਆ ਮੈਂ, ਬੜਾ ਪੈਸਾ ਲੱਗ ਗਿਆ। ਤੇ ਹੁਣ ਹੁਣ ਤੂੰ ਮੇਰੇ ਹੱਥਾਂ 'ਚ ਆ ਗਿਆ ਤੇ ਹੁਣ ਹੁਣ ਤੇਰੇ ਜ਼ੋਰ ਤੇ ਸਾਰੇ ਕੰਮ ਕਰਨੇ ਨੇ ਮੈਂ, ਤੇਰੇ ਜ਼ੋਰ ਤੇ।
ਬਾਈ ਜੀ ਕਿਆ
ਉਹ ਕਿਆ ਹਾਲ ਚਾਲ ਨੇ ਸੱਦਿਆ, ਤਕੜਾ ਏ?
ਚੰਗਾ ਆ ਬਾਈ ਜੀ, ਤਕੜਾ ਆ। ਉਹ ਕਿਆ ਬਾਤ ਹੈ ਬਾਈ, ਇਹ ਕਦੋਂ ਛੁਡਾਇਆ?
ਉਹ ਬਸ ਖੜੇ ਪੈਰੀ ਛਡਾ ਲਿਆਂਦਾ ਤੇਰੇ ਬਾਈ ਨੇ। ਪਤਾ ਤਾਂ ਹੈ ਤੈਨੂੰ ਤੇਰੇ ਬਾਈ ਦੀ ਚੜ੍ਹਾਈ ਕਿੰਨੀ ਹੈ। ਓਏ ਮੈਨੂੰ ਐ ਦੱਸ, ਕਾਲਜ ਦਾ ਮਾਹੌਲ ਕਿਵੇਂ ਦਾ?
ਬਾਈ? ਮਾਹੌਲ ਕੁਝ ਖਾਸ ਹੈ ਨਹੀਂ, ਉਹ ਮਾਹੌਲ ਠੰਡਾ ਜਿਹਾ ਬਹੁਤ ਹੈ।
ਠੰਡਾ ਆ ਬਹੁਤ ਹੈ। ਕੀ ਗੱਲ ਹੋ ਗਈ, ਨਿਆਣੇ ਨਹੀਂ ਜੁੜਦੇ?
ਨਹੀਂ ਬਾਈ, ਉਹ ਕਲਾਸਾਂ ਲਾਉਣ 'ਚ ਬਹੁਤ ਬਿਜ਼ੀ ਰਹਿੰਦੇ ਆ ਬਾਈ।
ਓਏ ਕਮਲਿਆ, ਖੜਾਇਆ ਪਲਾਇਆ ਕਰ ਰੱਜ ਕੇ ਇਹਨਾਂ ਨੂੰ। ਇਹਨਾਂ ਨੂੰ ਪੈਸਾ ਦਿਖਾ ਤੇ ਆਪਣੇ ਵੱਲ ਖਿੱਚ, ਕਿਉਂ ਨਹੀਂ ਆਉਣਗੇ?
ਹੂੰ
ਪੜ੍ਹਾਈਆਂ ਤਾਂ ਹੀ ਰਹਿ ਜਾਂਦੀਆਂ ਹੁੰਦੀਆਂ ਨੇ।
ਉਹ ਉਹ ਆ ਗਿਆ ਬਾਈ ਆ।
ਆਹੋ, ਕਿਹੜਾ ਦੇਖ ਇਹਨੂੰ,
ਉਹ ਇਹ ਤਾਂ ਉਹ ਕਿਆ ਹਾਲ ਨੇ?
ਤੁਸੀਂ ਉਰੇ?
ਹਾਂਜੀ ਹਾਂ, ਤੁਸੀਂ ਉਰੇ?
ਮੇਰਾ ਬਾਈ ਪੇਪਰ ਸੀਗਾ।
ਉਹ ਲੈ, ਕਿਹੜੀ ਕਲਾਸ ਚ ਆ ਤੂੰ?
ਮੈਂ ਮੈਂ ਬੀਕਾਮ ਚ ਬਾਈ।
ਹੈ ਓਏ, ਤੈਨੂੰ ਅੱਗੇ ਤਾਂ ਕਦੇ ਦੇਖਿਆ ਨਹੀਂ ਮੈਂ।
ਹਾਂ ਬਾਈ। ਬਾਈ ਮੈਨੂੰ ਤਾਂ ਛੇ ਮਹੀਨੇ ਹੋ ਗਏ ਕਾਲਜ ਲੱਗਿਆਂ ਨੂੰ।
ਉਹ ਪੜਨ ਵਾਲਾ ਲੱਗਦਾ ਮੈਨੂੰ, ਇਹ ਪੜਨ ਵਾਲਾ ਲੱਗਦਾ।
ਸਹੀ ਗੱਲ ਆ ਬਾਈ। ਪੇਪਰ ਅੱਜ ਤੇਰਾ ਆ ਲੱਗਦਾ ਮਾਹੌਲ ਤਾਂ ਠੰਡਾ ਜਿਹਾ, ਪੇਪਰ ਵਾਲੀ ਚੱਲਦਾ
ਹਾਂਜੀ ਬਾਈ।
ਉਹ ਕੋਈ ਨਹੀਂ,
ਲੱਗਦਾ।
ਕਲਾਸ ਨਹੀਂ ਲੱਭ ਰਹੀ ਮੈਨੂੰ।
ਕੋਈ ਨਹੀਂ, ਦੱਸ ਦੇ।
ਉਹ ਕਲਾਸ ਕਿਹੜੀ ਆ ਤੇਰੀ?
ਬੀਕਾਮ ਬਾਈ।
ਉਹ ਜਾ, ਉਹ ਦੇਖ, ਉਹ ਕਲਾਸ ਤੇਰੀ।
ਠੀਕ ਹੈ ਬਾਈ, ਫੇਰ ਮਿਲਦਾ ਮੈਂ।
ਹਾਂ, ਮੈਨੂੰ ਮਿਲ ਕੇ ਜਾਈ, ਠੀਕ ਆ, ਪੇਪਰ ਦੇ ਕੇ।
ਠੀਕ ਹੈ ਬਾਈ।
ਹਾਂ, ਓਕੇ।
ਓਏ ਸੈਦਿਆ, ਓਏ ਤੂੰ ਆਹ ਮੁੰਡੇ ਨੂੰ ਕਿਵੇਂ ਜਾਣਦਾ ਓਏ?
ਉਹ ਬਾਈ ਮੇਰੇ ਚਾਚੇ ਦੇ ਮੁੰਡੇ ਦਾ ਦੋਸਤ ਮਿੱਤਰ ਹੈ।
ਓਏ ਇਹ ਗੱਲ ਐ, ਹਾਂ ਮੁੰਡੇ ਨੂੰ ਆਪਣੇ ਨਾਲ ਲਾ ਕੇ ਰੱਖ, ਬੜਾ ਕੰਮ ਐ ਤੋ ਮੈਨੂੰ।
ਹੂੰ ਕੀ ਹੋ ਗਿਆ ਬਾਈ?
ਉਹ ਤੈਨੂੰ ਫੇਰ ਦੱਸੂ ਬਾਕੀ ਦੀ ਗੱਲ।
ਹੂੰ
ਇਹਨੂੰ ਖਿਲਾ ਪਲਾ, ਐਸ਼ ਕਰਾ। ਦੇਖੀ, ਤੂੰ ਮੇਰਾ ਕੰਮ ਕਰ ਦੇ, ਮੈਂ ਤੇਰਾ ਕੰਮ ਕਰ ਦੂੰ।
ਹੋ ਜਾਊਗਾ ਬਾਈ।
ਤੈਨੂੰ ਪੈਸਾ ਚਾਹੀਦਾ ਤੇ ਮੈਨੂੰ ਉਹ ਜੋ ਮੈਨੂੰ ਚਾਹੀਦਾ, ਬਾਕੀ ਮੈਂ ਆਪੇ ਦੇਖ ਲੂੰ। ਤੂੰ ਏਦਾਂ ਕਰ, ਆ ਫੜ, ਆ ਕੁਝ ਪੈਸੇ ਨੇ ਇਹਦੇ ਚ, ਖਰਚ ਦੀ ਉਹਦੇ ਤੇ, ਜੇ ਹੋਰ ਲੋੜ ਹੋਈ ਮੰਗ ਲਈ ਮੇਰੇ ਤੋਂ।
ਹਾਂ ਹਾਂ ਬਾਈ, ਕੰਮ ਤਾਂ ਤੇਰਾ।
ਪਰਵਾਹ ਨਾ ਕਰੀ, ਮੇਰਾ ਕੰਮ ਪੂਰਾ ਹੋਣਾ ਚਾਹੀਦਾ।
ਹੂੰ
ਜੇ ਨਾ ਹੋਇਆ ਮੈਥੋਂ ਬੁਰਾ ਕੋਈ ਨਹੀਂ, ਜਾਣਦਾ ਰਹੀਂ। ਮੈਂ ਮਾੜਾ ਜਿਹਾ ਮੀਟਿੰਗ ਚੱਲਿਆ ਸ਼ਹਿਰ, ਧਿਆਨ ਰੱਖੀ ਉਹਦਾ, ਕੰਮ ਕਰਦੀ ਮੇਰਾ।
ਹੂੰ ਹੁਣ ਤਾਂ ਬਾਈ ਦਾ ਕੰਮ ਕਰਨਾ ਪੈਣਾ, ਆਉਂਦਾ ਹੀ ਹੋਣਾ ਪੇਪਰ ਦੇ ਕੇ।
ਵੀਰੇ ਤੁਸੀਂ ਉਰੇ?
ਉਹ ਆ ਗਿਆ। ਉਹ ਤੈਨੂੰ ਕਿਹਾ ਸੀ ਮਿਲ ਕੇ ਜਾਈ, ਕਿੱਥੇ ਚੱਲ ਗਿਆ ਸੀ ਤੂੰ?
ਉਹ ਮੈਂ ਤੁਹਾਨੂੰ ਹੀ ਲੱਭਦਾ ਸੀ ਵੀਰੇ।
ਉਹ ਲੈ, ਉਹ ਮੈਂ ਇੱਥੇ ਤੈਨੂੰ ਉਡੀਕੀ ਜਾਂਦਾ। ਓਏ ਪੇਪਰ ਕਿਵੇਂ ਦਾ ਹੋਇਆ ਤੇਰਾ?
ਪੇਪਰ ਵੀਰੇ ਠੀਕ ਠੀਕ ਜਿਹਾ ਹੀ ਹੋਇਆ।
ਮੁਰਝਾਇਆ ਜਿਹਾ ਬਾਹਲਾ, ਮੈਂ ਲੱਗਦਾ ਚੰਗਾ ਪੇਪਰ ਹੋਇਆ ਨਹੀਂ ਤੇਰਾ। ਹੈ
ਬਾਈ, ਬਸ ਪਾਸ ਹੋਣ ਜੋਗਾ ਹੀ ਹੋਇਆ, ਤੁਹਾਨੂੰ ਪਤਾ ਤਾਂ ਹੈ।
ਉਹ ਲੈ, ਉਹ ਤੂੰ ਕਿਉਂ ਘਬਰਾਇਆ ਹੋਇਆ? ਉਹ ਤੈਨੂੰ ਪਾਸ ਕਰਾ ਦਾਂਗੇ। ਬਾਈ ਨੂੰ ਮਿਲਿਆ ਸੀ?
ਹਾਂ ਬਾਈ ਨੂੰ ਮਿਲਿਆ ਸੀਗਾ।
ਉਹ ਲੈ, ਉਹ ਬਾਈ ਦੀ ਬਹੁਤ ਪਹੁੰਚ ਆ, ਉਹ ਤੈਨੂੰ ਪਾਸ, ਉਹ ਆਉਂਦਾ ਹੀ ਹੋਣਾ ਬਾਈ, ਆਉਂਦਾ ਕੋਈ ਨਹੀਂ, ਕੋਈ ਨਹੀਂ, ਤੈਨੂੰ ਤਾਂ ਪਾਸ ਕਰਾ ਦੂੰ।
ਅੱਛਾ, ਠੀਕ ਹੈ।
ਟੌਪ ਕਰਨਾ ਤਾਂ ਉਹ ਟੌਪ ਹੋ ਜੂ, ਚੱਕਰੇ ਕੋਈ ਨਹੀਂ।
ਹਾਂਜੀ ਬਾਈ।
ਉਹ ਬਾਈ ਕਿੱਥੇ ਗਿਆ ਯਾਰ?
ਠੀਕ ਆ ਬਾਈ।
ਬਾਈ ਤਾਂ ਕਹਿੰਦਾ ਸੀ ਮੈਂ ਹੁਣੇ ਆਉਣਾ। ਉਹ ਤੂੰ ਜਮਾ ਫਿਕਰ ਨਹੀਂ ਕਰਨੀ। ਆ ਗਿਆ ਬਾਈ।
ਬਾਈ ਤੁਹਾਨੂੰ ਡਿੱਕੀ ਜਾਂਦਾ ਮੁੰਡਾ ਇਹ।
ਉਹ ਕਿਹਾ ਗੱਲ ਹੋ ਗਈ ਮੁੰਡਿਆ? ਸਤਿ ਸ੍ਰੀ ਅਕਾਲ, ਠੀਕ ਠਾਕ ਹੈ? ਕੀ ਗੱਲ ਹੋ ਗਈ?
ਉਹ ਕਹਿੰਦਾ ਬਾਈ ਪੇਪਰ ਨਹੀਂ ਚੰਗਾ ਹੋਇਆ ਇਹਦਾ।
ਫੇ
ਉਹ ਮੈਂ ਕਿਹਾ ਕੋਈ ਗੱਲ ਨਹੀਂ ਬਾਈ ਹੈਗਾ, ਤੈਨੂੰ ਕਰਾ ਦੂ ਪਾਸ।
ਉਹ ਕੀ ਗੱਲ ਹੋ ਗਈ, ਪੜਿਆ ਨਹੀਂ ਸੀ?
ਪੜ੍ਹਿਆ ਸੀਗਾ ਬਾਈ, ਪਰ ਪੇਪਰ ਥੋੜਾ ਜਿਹਾ ਆਊਟ ਆਫ ਸਿਲੇਬਸ।
ਓਏ ਉਹ ਫਿਕਰ ਨਾ ਕਰ, ਕਰਾ ਦਾਂਗੇ ਪਾਸ ਹੋਣਾ, ਪਾਸ ਕਰਾ ਦਾਂਗੇ, ਪਰਵਾਹ ਨਹੀਂ ਕਰਨੀ ਤੂੰ। ਤੂੰ ਆ ਇਹਦੇ ਨਾਲ ਮੁੰਡੇ ਨਾਲ ਲਿੰਕ 'ਚ ਰਹਿ।
ਠੀਕ ਹੈ ਬਾਈ।
ਉਹ ਸੈਦਿਆ ਆ ਖਿਆਲ ਰੱਖੀ ਮੁੰਡੇ ਦਾ, ਮੈਂ ਕਰਾ ਦਿੰਦਾ ਕੋਈ ਨਹੀਂ ਇਹਦਾ ਕੰਮ। ਆ ਛੋਟੇ ਮੋਟੇ ਕੰਮ ਤਾਂ ਤੂੰ ਵੀ ਦੇਖ ਲਿਆ ਕਰ, ਹਾਕਾਂ ਮਾਰਨ ਲੱਗ ਜਾਂਦਾ ਪਿੱਛੇ ਹੈ ਕਮਲਾ ਜਿਹਾ।
ਹਾਂਜੀ ਹਾਂਜੀ ਬਾਈ, ਗੁਸਤਾਖੀ ਮਾਫ ਭਾਜੀ,
ਓ ਕਮਲਿਆ, ਤੈਨੂੰ ਪੈਸੇ ਤਾਂ ਨਹੀਂ ਚਾਹੀਦੇ?
ਚਾਹੀਦੇ ਆ ਬਾਈ।
ਕੋਈ ਨਹੀਂ, ਮੈਂ ਸ਼ਾਮ ਨੂੰ ਖਾਤੇ 'ਚ ਪਵਾ ਦੂੰ। ਆ ਮੁੰਡੇ ਨੂੰ ਖਿਲਾ ਪਲਾ ਮੜਾ ਆ, ਉਹਨੂੰ ਕਿ ਟੈਨਸ਼ਨ ਨਾਲੇ ਕਰ ਦਾਂਗੇ ਪਾ।
ਓਕੇ ਜੀ। ਓਏ ਤੂੰ ਟੈਨਸ਼ਨ ਨਹੀਂ ਲੈਣੀ, ਆਹ ਦੇਖ ਕੀ ਆ ਮੇਰੇ ਕੋ।
ਇਹ ਇਹ ਤਾਂ ਬਾਈ ਦਾਰੂ ਹੈ।
ਉਹ ਹਾਂ, ਉਹ ਸਾਰੇ ਕੰਮਾਂ ਦਾ ਹੀਲਾ ਤਾਂ ਇਹੀ ਆ, ਕੋਈ ਟੈਨਸ਼ਨ ਹੋਵੇ ਕੋਈ ਦਰਦ ਹੋਵੇ ਆਹ ਪੀਣੀ ਆ ਆਪਾਂ।
ਬਾਈ, ਇਹ ਤਾਂ ਬਹੁਤ ਗਲਤ ਚੀਜ਼ ਹੈ।
ਉਹ ਨਹੀਂ, ਉਹ ਉਰਿਆ ਤੂੰ, ਉਹ ਤੈਨੂੰ ਉਹ ਨਹੀਂ, ਉਹ ਲੈ,
ਬਾਈ ਮੈਨੂੰ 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 ਬਾਪੂ ਕੁੱਟੂਗਾ ਜੇ ਉਹਨੂੰ ਪਤਾ ਲੱਗ ਗਿਆ।
ਉਹ ਬਾਪੂ ਤੇਰਾ ਸਾਡੇ ਨਾਲ ਬਹਿ ਕੇ ਪੀਂਦਾ।
ਨਹੀਂ ਬਾਈ, ਉਹ
ਉਰਿਆ ਉਰਿਆ, ਉਹ ਘਬਰਾਈ ਕਿਉਂ ਜਾਣਾ ਤੂੰ? ਉਰਿਆ ਆਹ ਦੇਖ, ਆ ਪੀ ਕੇ ਕੀ ਹੋ ਗਿਆ?
ਇਹਦੀ ਤਾਂ ਸਮੈਲ ਬੜੀ ਗੰਦੀ ਹੈ ਬਾਈ।
ਓਹੋ, ਉਹ ਸਮੈਲ ਗੰਦੀ ਆ, ਸਵਾਦ ਪੂਰਾ ਇੱਕ ਨੰਬਰ। ਆਹ ਦੇਖ ਕੀ ਲਿਖਿਆ, ਪੰਜਾਬ। ਆ ਚੱਕ। ਉਹ ਕੀ ਹੋ ਗਿਆ? ਓਏ ਉਹ ਪਤੰਦਰਾ ਕੀ ਕਰੀਏ ਨਾ, ਉਹ ਪਹਿਲੇ ਘੁੱਟ ਚ ਕੌੜੀ ਲੱਗਦੀ ਹੁੰਦੀ ਐ, ਉਹ ਦੂਆ ਘੁੱਟ ਪੀ, ਦੇਖੀ ਆਉਂਦੇ ਨਜ਼ਾਰੇ ਫਿਰ।
ਬਾਈ ਸਿਰ ਘੁੰਮਣ ਲਾਤਾ ਯਾਰ।
ਉਹ ਲੈ, ਉਹ ਇੰਨਾ ਕੁ ਤਾਂ ਚੱਲਦਾ ਹੈ, ਉਹ ਕੋਈ ਗੱਲ ਨਹੀਂ, ਜਿੰਨਾ ਥਕੇਵਾ ਸਾਰਾ ਲੈ ਜੂ ਤੇਰਾ। ਤੂੰ ਐ ਕਰ, ਘਰ ਜਾ, ਆਰਾਮ ਕਰ, ਕੱਲ ਨੂੰ ਫੇਰ ਆਈ ਮੇਰੇ ਕੋ। ਹੈ ਚੱਲ ਚੰਗਾ, ਆ ਜਾ ਆ ਜਾ ਚੱਲ। ਜਿਹੜਾ ਬਾਈ ਨੇ ਕੰਮ ਕਿਹਾ ਸੀ ਉਹ ਤਾਂ ਹੁਣ ਹੋ ਗਿਆ, ਹੁਣ ਦਾਰੂ ਤੇ ਲਾਉਂਗਾ, ਦੱਬ ਕੇ ਦਾਰੂ ਪਿਲਾਉਣੀ ਆ ਤੇ ਬਾਈ ਤੋਂ ਪੈਸੇ ਲੈਣੇ ਆ ਪੂਰੇ। ਹੂੰ ਹੂੰ
ਓਏ ਸੱਦਿਆ, ਓਏ ਕਿਵੇਂ ਆ?
ਓਹੋ ਬਾਈ ਜੀ ਪੂਰਾ ਤਕੜਾ ਬਾਈ।
ਉਹ ਤਗੜਾ ਕਰਤਾ ਸੀ ਮੇਰਾ ਕੰਮ।
ਹਾਂਜੀ ਬਾਈ,
ਓਏ ਅੱਜ ਘੱਟੋ ਘੱਟ ਤਿੰਨ ਚਾਰ ਮਹੀਨੇ ਹੋ ਗਏ ਉਹਨੂੰ ਰੱਜ ਕੇ ਦਾਰੂ ਪਿਲਾਉਂਦਿਆਂ ਤੇ ਉਹ ਤੇ ਖਰਚਾ ਕਰਦਿਆਂ ਨੂੰ, ਤੇ ਤੇ ਹੁਣ ਉਹ ਟਾਈਮ ਆ ਗਿਆ ਜਿਹੜਾ ਜਿਹੜਾ ਮੇਰਾ ਮਕਸਦ ਪੂਰਾ ਹੋਣਾ। ਤੂੰ ਪੁੱਛਦਾ ਸੀ ਨਾ ਉਦਣ ਵੀ ਭਾਈ ਆਹ ਮੁੰਡੇ ਤੋਂ ਤੈਨੂੰ ਕੀ ਕੰਮ ਹੈ?
ਹਾਂਜੀ ਬਾਈ,
ਓਏ ਆਹ ਮੁੰਡਾ ਆਹ ਮੁੰਡਾ ਮੇਰੀ ਸ਼ਰੀਕੇਬਾਜੀ ਚੋਂ ਹੈ। ਜਦ ਮੈਂ ਨਿੱਕਾ ਜਿਹਾ ਹੁੰਦਾ ਸੀ ਨਾ, ਇਹਦੇ ਪਿਓ ਨੇ ਇਹਦੇ ਪਿਓ ਨੇ ਧੋਖਾਧੜੀ ਕਰਕੇ ਸਾਰੀ ਜ਼ਮੀਨ ਸਾਰੀ ਜ਼ਮੀਨ ਆਪਣੇ ਵੱਲ ਖਿੱਚ ਲਈ ਤੇ ਮੇਰਾ ਪਿਓ ਮੇਰਾ ਪਿਓ ਸਦਮਾ ਬਰਦਾਸ਼ਤ ਨਾ ਕਰ ਸਕਿਆ, ਫਾਹਾ ਲਾ ਕੇ ਮਰ ਗਿਆ ਉਹ।
ਹੈ ਬਾਈ।
ਇੰਨੇ ਕਨੇ ਮੈਂ ਇੰਨੇ ਕਨੇ ਇਹਨਾਂ ਅੱਖਾਂ ਨਾਲ ਦੇਖਿਆ ਆਪਣੇ ਪਿਓ ਨੂੰ ਫਾਹੇ ਤੇ ਲਟਕਦਿਆ। ਉਦਣ ਤੋਂ ਹੀ ਉਦਣ ਤੋਂ ਹੀ ਮੇਰੇ ਅੰਦਰ ਭਾਂਬੜ ਮੱਚਦਾ ਕਿ ਇਹਨਾਂ ਦੇ ਘਰੇ ਇਹਨਾਂ ਦੇ ਘਰੇ ਹਾਸੇ ਨਹੀਂ ਸੱਥਰ ਵਿਛਣਗੇ, ਸੱਥਰ। ਸੁਣ ਗਈ ਮੇਰੀ ਗੱਲ?
ਹਾਂਜੀ ਬਾਈ।
ਤੇ ਹੁਣ ਮੇਰਾ ਇੱਕ ਹੋਰ ਕੰਮ ਕਰਦੇ ਛੋਟਾ ਜਿਹਾ।
ਕੀ ਬਾਈ?
ਜੇ ਤੂੰ ਉਹ ਕਰਦੇ ਤਾਂ ਸਵਾਦ ਏ ਆਜੂ ਸੈਦਿਆ, ਸਵਾਦ। ਆਹ ਦੇਖ ਕੀ ਲਿਆਂਦਾ ਮੈਂ।
ਓਏ ਤਾਂ ਚਿੱਟਾ ਬਾਈ।
ਓਏ ਆਹੋ, ਇਹਦੇ ਤੇ ਲਾ ਦੇ ਉਹਨੂੰ। ਸੁਣ ਗਿਆ?
ਹੂੰ।
ਤੇ ਮੇਰਾ ਕੰਮ ਕਰਦੀ।
ਪਰ ਬਾਈ ਉਹ
ਬਾਹਲਾ ਬਾਈ ਬਾਈ ਨਹੀਂ ਕਰਨੀ ਤੇ ਫਾਲਤੂ ਨਹੀਂ ਬੋਲਣਾ। ਜਿਹੜਾ ਜਿੰਨਾ ਕੰਮ ਕਹਿਤਾ ਉਨਾ ਕਰਨਾ। ਸੁਣ ਗਿਆ ਮੇਰੀ ਗੱਲ?
ਹਾਂਜੀ ਬਾਈ।
ਤੈਨੂੰ ਤੇਰੇ ਪੈਸੇ ਮਿਲ ਜਾਣਗੇ ਤੇ ਮੈਨੂੰ ਉਹ ਜੋ ਮੈਨੂੰ ਚਾਹੀਦਾ। ਸੁਣ ਗਿਆ ਮੇਰੀ ਗੱਲ?
ਤੇ ਆ ਬਾਈ ਸੀਰ ਨੂੰ ਦੇ ਦਿਓ।
ਉਹ ਦੇਖ ਲਾਂਗੇ। ਆਹੋ, ਖਿਆਲ ਰੱਖੀ। ਚੱਲਦਾ ਮੈਂ, ਕਮੀ ਨਹੀਂ ਆਉਣੀ ਚਾਹੀਦੀ ਕੋਈ ਵੀ।
ਠੀਕ ਆ ਬਾਈ। ਹੁਣ ਬਾਈ ਨੇ ਪੂਰੇ ਪੈਸੇ ਖਾਤੇ 'ਚ ਪਾਤੇ ਹੋਣੇ ਲੱਗਦਾ। ਉਹ ਆਉਂਦਾ ਹੀ ਹੋਣਾ, ਚਿੱਟੇ ਤੇ ਲਾਵਾਂਗੇ।
ਬਾਈ ਜੀ,
ਓ ਉਹ ਕਿਵੇਂ ਲੁੱਟ ਕੇ ਹੋਣਾ ਤੂੰ, ਕਿਆ ਗੱਲ ਹੋ ਗਈ?
ਉਹ ਮੈਂ ਕਹਿੰਦਾ ਸੀ ਆਪਾਂ ਬਹਿ ਜਾਂਦੇ ਕਿਤੇ, ਦਾਰੂ ਦੂਰੂ ਪੀਨੇ ਆ ਯਾਰ।
ਸਾਲਾ ਸੀ ਅੱਜ ਅਸੀਂ ਚਿੱਟੇ ਤੇ ਆ ਗਏ, ਤੂੰ ਕਹਿੰਦਾ ਉਹ ਜ਼ਮੀਨ ਦੇ ਕਾਗਜ਼ ਕਿੱਥੇ ਨੇ?
ਉਹ ਲੈ ਕਰਤੀ ਛੋਟੀ ਗੱਲ। ਉਹ ਦਾਰੂ ਦੂਰੂ ਦਾ ਕੁਛ ਨਹੀਂ ਹੋਣਾ।
ਉਹ ਭੈਣ ਚੋਦ
ਉਹ
ਹੋ ਜਾ
ਬੈਨਰ ਕਿੱਥੇ ਨੇ, ਪੋਸਟਰ ਕਿੱਥੇ ਨੇ?
ਮੈਂ ਕੋਈ ਨਵੀਂ ਆਈਟਮ ਲੈ ਕੇ ਆਇਆ।
ਨਵੀਂ ਐਟਮ ਲਿਆਂਦਾ।
ਉਹ ਆਹ ਦੇਖ ਤੂੰ, ਇਹ
ਦਾਰੂ ਤੋਂ ਉੱਤੇ ਦੱਸ ਕਿਹੜੀ ਸ਼ੈ ਹੋਊਗੀ?
ਉਹ ਆਹ ਦੇਖ ਤੂੰ।
ਹਾਂ ਨਾ ਹੈ ਹੀ ਨਹੀਂ।
ਇਹ ਕਿਆ ਏ?
ਉਹ ਇਹ ਤਾਂ ਤੇਰੀ ਦੋ ਬੋਤਲਾਂ ਬਰਾਬਰ ਦਾ ਇੱਕ ਘੁੱਟ ਨਸ਼ਾ ਦਿੰਦਾ।
ਆ ਲਿਆਇਓ ਬਸ ਤੁਸੀਂ।
ਓ ਯਾਰ, ਕੀ ਤੁਸੀਂ ਚੀਪ ਚੀਜ਼ਾਂ ਖਾਈ ਜਾਂਦੇ ਯਾਰ।
ਉਹ ਚੀਪ ਨਹੀਂ, ਉਹ ਚਾਰ ਹਜ਼ਾਰ ਦੀ ਆਉਂਦੀ ਆ ਇਹ, ਚਾਰ ਹਜ਼ਾਰ ਦੀ।
ਲੈ ਇੰਨਾ ਕੁ
ਉਹ ਲੈ, ਉਹ ਤੂੰ ਚੈੱਕ ਤਾਂ ਕਰਕੇ ਨਾ। ਖੜ ਜਾ, ਸਿੱਧਾ ਖੜ, ਸਿੱਧਾ। ਹਾਂ, ਓਏ ਓਏ ਓਏ, ਆ ਦੇਖ। ਓਏ ਆਰਾਮ ਨਾਲ ਖੜ ਜਾ।
ਹੈ ਆ ਕੀ ਕਰੀ ਜਾਂਦਾ?
ਉਹ ਚੈੱਕ ਆ, ਇੱਧਰ ਆ, ਇੱਧਰ ਆ, ਆ ਦੇਖ, ਹੱਥ ਕਰ। ਹਾਂ, ਇਹ ਖਿੱਚ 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 ਖਿੱਚ, ਉਹ ਖਿੱਚ ਖਿੱਚ। ਕਿਉਂ ਆਉਂਦਿਆਂ ਨਹੀਂ ਹਾਰੇ? ਆ ਲੈ, ਹੋਰ ਲੈ, ਹੋਰ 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 ਹੋਰ, ਆ ਚੱਕ। ਇਹ ਹੁਣ ਖਿੱਚ। ਓਏ ਉਹ ਕਿਉਂ? ਓਏ ਓਏ, ਓਏ ਉਹੀ ਨਾ ਸਾਡੇ ਗਲ ਪੈ ਜੀ। ਓਏ ਉਹ ਖੜਾ ਹੋ, ਉਹ ਉੱਠ, ਉਹ ਉੱਠ, ਉਹ ਉੱਠ ਉੱਠ, ਉਹ ਉੱਠ।
ਲੋਟੇ ਨਾਲੇ ਆ ਜੀ, ਇਹਦੇ ਨਾਲੇ ਆ ਜੀ ਲੋਟੇ।
ਉਹ ਪਤੰਦਰਾ ਹੀ ਗਲ ਪਏਗਾ ਸਾਡੇ, ਖੜਾ ਹੋ। ਉਹ ਤੇਰੀ, ਓਏ ਓਏ ਓਏ, ਚੱਲ।
ਗਿਆ ਕੰਜਰਾ ਅੱਜ।
ਉਹ ਆ ਗਿਆ ਬਾਈ, ਆ ਗਿਆ। ਹਾਂਜੀ।
ਹੋਏ ਅੱਜ ਪੂਰਾ ਇੱਕ ਸਾਲ, ਇੱਕ ਸਾਲ ਹੋ ਗਿਆ ਉਹਨੂੰ ਨਸ਼ੇ ਤੇ ਲਾਉਂਦਿਆਂ ਨੂੰ ਤੇ ਉਹ ਤੇ ਖਰਚਾ ਕਰਦਿਆਂ ਨੂੰ।
ਹੂੰ।
ਤੇ ਹੁਣ ਹੁਣ ਟਾਈਮ ਹੈ ਉਹ ਪੈਸੇ ਵਸੂਲਣ ਦਾ।
ਹਾਂਜੀ ਬਾਈ।
ਸਮਝ ਗਿਆ ਮੇਰੀ ਗੱਲ?
ਹਾਂਜੀ ਬਾਈ।
ਹੁਣ ਤੱਕ ਹੁਣ ਤੱਕ ਉਹ ਚਿੱਟਾ ਪਾਊਡਰ ਉਹਦੀਆਂ ਨਾੜਾਂ 'ਚ ਰਸ ਗਿਆ ਹੋਣਾ।
ਹੂੰ।
ਕਦੇ ਵੀ।
ਬਾਈ ਬਾਈ ਮੈਂ ਚਿੱਟਾ ਦੇ ਬਾਈ।
ਓਏ, ਉਹ ਕੀ ਮੰਗੀ ਜਾਂਦਾ ਇਹ?
ਬਾਈ ਬਾਈ ਮੈਂ ਸਮਾਨ ਦੇ ਬਾਈ
ਓਏ ਚੱਲ ਬਾਈ,
ਓਏ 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 ਖੜਤਾ ਜਾ ਓ
ਬਾਈ ਬਾਈ ਸਮਾਨ ਦੇ ਯਾਰ, ਬਾਈ ਸਮਾਨ ਦੇ ਯਾਰ,
ਉਹ ਕੀ ਚਾਹੀਦਾ ਤੈਨੂੰ?
ਸੈਦਿਆ।
ਉਹ ਬਾਈ ਤੋਂ ਲੈ ਬਾਈ, ਚੱਲ ਚੱਲ ਬਾਈ।
ਓਏ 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 ਇੱਕ ਮਿੰਟ, ਦੇ ਦਿੰਨੇ ਆ, ਦੇ ਦਿੰਨੇ ਆ ਸ਼ੇਰਾ।
ਬਾਈ ਬਾਈ ਸਮਾਨ ਦੇ ਯਾਰ ਬਾਈ।
ਕੀ ਗੱਲ ਹੋ ਗਈ? ਓਏ ਓਏ ਸਮਾਨ ਵੀ ਦੇ ਦਿੰਨੇ ਆ ਤੈਨੂੰ, ਸਮਾਨ ਤਾਂ ਤੈਨੂੰ ਦੇ ਦਿੰਨੇ ਆ, ਪਰ ਤੈਨੂੰ ਮੇਰਾ ਇੱਕ ਨਿੱਕਾ ਜਿਹਾ ਕੰਮ ਕਰਨਾ ਪੈਣਾ।
ਨਹੀਂ ਹੋਣਾ ਬਾਈ।
ਬਾਈ ਤੁਸੀਂ ਦੱਸੋ ਕਿਹੜਾ ਕੰਮ ਕਰਨਾ, ਮੈਂ ਸਾਰਾ ਕੁਝ ਕਰਕੇ ਆਉਂਗਾ ਬਾਈ।
ਦੇਖ ਲੈ।
ਬਾਈ ਮੈਂ ਮੈਨੂੰ ਸਮਾਨ ਚਾਹੀਦਾ ਬਾਈ। ਬਾਈ ਬਾਈ
ਓਏ ਓਏ ਓ ਸਮਾਨ ਤੈਨੂੰ ਇੱਕ ਟਾਈਮ ਦਾ ਛੱਡ, ਇੱਕ ਮਹੀਨੇ ਦਾ ਵੀ ਦਵਾ ਦੂੰ। ਤੂੰ ਜਾ ਕੇ ਆਪਣੀ ਜ਼ਮੀਨ ਦੇ ਕਾਗਜ਼ ਲਿਆ।
ਜ਼ਮੀਨ ਦੇ ਕਾਗਜ਼
ਉਹ ਬਾਈ, ਮੈਂ ਤੁਹਾਨੂੰ ਕਹੀ ਜਾਨਾ, ਇਹ ਤੋਂ ਨਹੀਂ ਹੋਣਾ। ਉਹ ਹੀ ਰੋਈ ਜਾਣਾ ਇਹਨੇ, ਇਹਨੇ ਨਹੀਂ ਕਰਨਾ ਕੁਝ।
ਆਹੋ, ਲੱਗਦਾ ਤਾਂ ਮੈਨੂੰ ਵੀ ਆਈ ਐ ਵੀ ਇਹ ਤੋਂ ਨਹੀਂ ਹੋਣਾ ਆਹ ਕੰਮ।
ਬਾਈ।
ਓਏ ਓਏ ਐ ਕਰ ਓਏ ਸਾਦਿਆ, ਇਹਨੂੰ ਧੱਕੇ ਮਾਰ ਕੇ ਕੱਢ ਇੱਥੋਂ।
ਬਾਈ ਕੁਛ ਹੋਰ ਕਰਾ ਲਓ ਬਾਈ, ਜ਼ਮੀਨ ਦੇ ਕਾਗਜ਼ ਬਾਈ, ਬਾਈ ਜ਼ਮੀਨ ਦੇ ਕਾਗਜ਼
ਚੱਲ ਓਏ, ਚੱਲ ਬਾਹਰ ਚੱਲ, ਬਾਹਰ ਚੱਲ।
ਓਏ ਇਹਨੂੰ ਧੱਕੇ ਮਾਰ ਕੇ ਕੱਢ ਓਏ।
ਬਾਈ, ਮੈਂ ਲੈ ਕੇ ਆਉਣਾ, ਮੈਂ ਜ਼ਮੀਨ ਦੇ ਕਾਗਜ਼ ਲੈ ਕੇ ਆਉਣਾ, ਮੈਨੂੰ ਸਮਾਨ ਦੇ ਦਿਓ ਬਸ, ਮੈਨੂੰ ਸਮਾਨ ਦੇ ਦਿਓ ਬਾਈ, ਬਾਈ ਮੈਨੂੰ ਸਮਾਨ ਦੇ ਦਿਓ ਬਾਈ, ਬਾਈ ਬਾਈ ਮੈਨੂੰ ਸਮਾਨ।
ਓਏ ਦੇ ਦਿੰਨੇ ਆ। ਓਏ ਓਏ ਜ਼ਮੀਨ ਦੇ ਕਾਗਜ਼ ਤਾਂ ਲਿਆ ਸ਼ੇਰਾ, ਸਾਰਾ ਕੁਝ ਦੇ ਦਾਂਗੇ ਤੈਨੂੰ, ਜਾਇਆ।
ਠੀਕ ਆ ਬਾਈ, ਮੈਂ ਹੁਣੀ ਆਉਣਾ ਬਾਈ। ਬਾਈ ਮੈਂ
ਓਏ ਸਾਦਿਆ, ਓਏ ਅੱਜ ਤਾਂ ਖੁਸ਼ੀਆਂ ਦਾ ਦਿਨ ਹੈ।
ਹੂੰ
ਜਿਹੜਾ ਜਿਹੜਾ ਭਾਂਬੜ ਮੇਰੇ ਅੰਦਰ ਵੱਸਦਾ ਸੀ ਉਹ ਅੱਜ ਠੰਡਾ ਹੋਣਾ ਹੈ।
ਹੂੰ
ਕਿਸੇ ਵੀ ਟਾਈਮ ਕਿਸੇ ਵੀ ਟਾਈਮ ਉਹ ਆਉਂਦਾ ਹੋਣਾ ਆਪਣੀ ਜ਼ਮੀਨ ਦੇ ਕਾਗਜ਼ ਲੈ ਕੇ।
ਉਹ ਲੈ ਕੇ ਆਊਗਾ ਬਾਈ, ਤੋੜਿਆ ਜੀ, ਉਹ ਲੈ ਆ ਗਿਆ।
ਬਾਈ ਬਾਈ ਸਮਾਨ ਬਾਈ, ਜ਼ਮੀਨ ਦੇ ਕਾਗਜ਼ ਬਾਈ। ਬਾਈ ਹੁਣ ਮੈਨੂੰ ਸਮਾਨ ਦੇ ਦਿਓ ਬਾਈ, ਬਾਈ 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 ਸਮਾਨ ਦੇ ਦਿਓ
ਓਏ ਸਾਦਿਆ,
ਉਹ ਖੜ ਜਾ, ਉਹ ਖੜ ਜਾ
ਬਾਈ ਯਾਰ।
ਓਏ ਇੱਕ ਮਿੰਟ ਕਮਲਿਆ।
ਯਾਰ, ਖੜ ਜਾ।
ਓਏ ਸਾਦਿਆ, ਓਏ ਤਾਂ ਅਸਲੀ ਨੇ, ਓਏ ਅਸਲੀ ਨੇ। ਇੱਕ ਕੰਮ ਕਰ, ਓਏ ਤੋਂ ਸਾਈਨ ਕਰਾ ਲੈ, ਕਿਤੇ ਐਵੇਂ ਨਾ ਮਰ ਮੁਰ ਜਵੇ ਇਹ।
ਉਹ ਲਿਆਓ ਬਾਈ, ਲਿਆਓ।
ਓਏ ਤੇ ਸਾਈਨ ਕਰ,
ਉਹ ਲਿਆ ਓਏ, ਉਤਰਾ ਸਾਈਨ ਕਰ, ਛੇਤੀ ਹਰ ਕਰ,
ਕਰਾ ਲੈ ਸਾਦਿਆ ਸਾਈਨ ਇਹ ਤੋਂ।
ਇੱਥੇ ਵੀ ਕਰ, ਇੱਥੇ ਕਰ। ਹਾਂ, ਆ ਲਓ ਬਾਈ ਜੀ।
ਬਾਈ ਬਾਈ ਹੁਣ ਸਮਾਨ ਦੇ ਦਿਓ ਬਾਈ, ਬਾਈ ਸਮਾਨ ਦੇ ਦਿਓ ਯਾਰ।
ਉਹ ਖੜ ਜਾ, ਥੋੜਾ ਸਬਰ ਵੀ ਕਰ ਲੈ
ਇੱਕ ਮਿੰਟ ਸਦਿਆ, ਓਏ ਕਾਹਨੂੰ ਚੂਚੇ ਨੂੰ ਤੜਪਾਉਣਾ, ਉਹ ਦੇ ਦੇ ਇਹਨੂੰ ਇਹਦਾ ਸਮਾਨ। ਓਏ ਓਏ ਬਾਕੀ ਵੀ ਦੇ ਦਾਂਗੇ ਤੈਨੂੰ, ਹੌਲੀ ਹੌਲੀ ਲਾਈ ਕਿਤੇ ਓਏ ਨਾ ਕੰਮ ਕਰ ਲਈ।
ਬਾਈ। ਹੁਣ ਤਾਂ ਮੇਰੇ ਪੈਸੇ ਪਾ ਦੋਗੇ?
ਓਏ ਤੈਨੂੰ ਤੇਰੇ ਪੈਸੇ ਮਿਲ ਜਾਣਗੇ ਕਮਲਿਆ। ਮੈਨੂੰ ਅੱਜ ਅੱਜ ਮੇਰਾ ਸੁਪਨਾ ਪੂਰਾ ਹੋ ਗਿਆ, ਜਿਹਦੀ ਜਿਹਦੀ ਮੈਨੂੰ ਇੰਨੇ ਸਮੇਂ ਤੋਂ ਭਾਲ ਸੀ।
ਹੂੰ ਓਏ, ਉਹ ਆ ਕੀ ਹੋ ਗਿਆ? ਉਹ ਬਾਈ,
ਓਏ ਓਏ ਇਹਨੂੰ ਕੀ ਹੋ ਗਿਆ? ਉਹ ਉਹ ਸਾਦਾ ਦੇਖੋ ਤੇ ਸਾਹ ਚੱਲਦੇ ਨੇ।
ਓਏ ਤਾਂ ਮਰ ਗਿਆ ਓਏ, ਓਏ ਮਰਿਆ ਸੱਪ ਗਲ ਪਾ ਲਿਆ ਆਪਾਂ ਤਾਂ। ਓਏ ਓਏ ਹੁਣ
ਬਾਈ ਮੈਂ ਲੈ ਕੇ ਜਾਂਦਾ ਇਹਨੂੰ ਬਾਈ, ਤੁਹਾਨੂੰ ਕੁਝ ਨਹੀਂ।
ਓਏ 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 ਇੱਕ ਕੰਮ ਕਰ ਓਏ, ਓਏ ਇਹਦੀ ਲਾਸ਼ ਨੂੰ ਕਿਤੇ ਟਿਕਾਣੇ ਲਾ ਦੇ, ਕਿਸੇ ਨੂੰ ਪਤਾ ਨਾ ਲੱਗੇ ਵੀ ਆਪਣੇ ਕੋਲ ਆਉਂਦਾ ਸੀ ਇਹ।
ਹਾਂਜੀ ਬਾਈ, ਮੈਂ ਹੁਣੇ ਲਾਉਣਾ। ਨਹੀਂ ਲੱਗਦਾ ਬਾਈ, ਨਹੀਂ ਲੱਗਦਾ। ਹੂੰ ਬਾਈ, ਆਪਾਂ ਨੂੰ ਫਰਾਰ ਹੋਣਾ ਪੈਣਾ।
ਐ ਕਰੀ ਤੂੰ ਵੀ ਹਫ਼ਤੇ ਲਈ ਕਿਧਰੇ ਹੋਰ ਲੰਘ ਜਾ, ਮੈਂ ਦੇਖਦਾ ਬਾਕੀ। ਚੱਲ ਸਾਰਾ ਕੁਝ ਸਾਂਭਣਾ ਪੈਂਦਾ।
ਪਾਣੀ ਪੀ।
ਕੁੜਤਾ ਪਾਉਣ ਦੇ ਮੈਨੂੰ, ਕੁੜਤਾ ਪਾਉਣ ਦੇ।
ਕਿਵੇਂ ਉਹਦਾ ਪੁੱਤ ਸਾਰਿਆਂ ਕੀ ਸੋਚਦਾ ਹੋਏਗਾ? ਤੂੰ ਵੀ ਸੋਚਦਾ ਹੋਏਗਾ ਮੈਨੂੰ ਇੰਨਾ ਸਭ ਕਿਵੇਂ ਪਤਾ ਹੈ? ਬਾਈ, ਪਤਾ ਤਾਂ ਲੱਗ ਹੀ ਜਾਂਦਾ ਜਦੋਂ ਆਪਣੇ ਤੇ ਬੀਤਦੀ ਹੈ। ਬਾਈ, ਆ ਜਿਹੜਾ ਪੁੱਤ ਮਰਿਆ ਉਹ ਕਿਸੇ ਹੋਰ ਦਾ ਪੁੱਤ ਨਹੀਂ ਸੀ, ਓਏ ਉਹ ਮੇਰਾ ਹੀ ਪੁੱਤ ਸੀ। ਬਾਈ, ਜਿਹਦੇ ਗਲ ਪਿਆ ਉਹ ਮੁੰਡਾ, ਉਹ ਬੇਭਾਗਾ ਪਿਓ ਵੀ ਮੈਂ ਹੀ ਆ। ਬਾਈ, ਬਸ ਮੇਰੇ ਤਾਂ ਫਿਕਰ ਸਤਾਉਂਦਾ ਰਹਿੰਦਾ ਕਿ ਕਦੇ ਕਿਸੇ ਹੋਰ ਦਾ ਨਾ ਪੁੱਤ ਮਰ ਜੇ।
ਜਿਹਦੇ ਗਲ ਪਿਆ
ਬਾਈ, ਇਸੇ ਕਰਕੇ ਮੈਂ ਉਸੇ ਸੁਣ ਉਦੋਂ ਤੋਂ ਹੀ ਸੋਚ ਰਿਹਾ ਸੀ ਕਿ ਕਿਸੇ ਦਾ ਪੁੱਤ ਮੈਂ ਨਸ਼ੇ ਨਾਲ ਮਰਨ ਨਹੀਂ ਦੇਣਾ। ਬਾਈ, ਮੈਨੂੰ ਸਿਰਫ ਤੁਹਾਡਾ ਸਾਥ ਚਾਹੀਦਾ ਹੈ, ਹੋਰ ਮੈਂ ਕੁਝ ਨਹੀਂ ਮੰਗਦਾ। ਤੁਸੀਂ ਆਪਣੇ ਚੰਗਾ ਸੰਦੇਸ਼ ਵੀ ਦੇ ਜਾਂਦੇ ਆ।
ਅੱਛਾ।
ਬਾਈ, ਅਸੀਂ ਤੇਰੇ ਨਾਲ ਆ, ਤੂੰ ਚਿੰਤਾ ਨਾ ਕਰ।
ਬਾਈ, ਤੇ ਇੱਕ ਤੇਰਾ ਇੱਕ ਸਾਥੀ ਵੀ ਹੈ, ਉਹਨੂੰ ਵੀ ਬੁਲਾ ਲੈ ਛੇਤੀ।
ਉਹ ਆਉਂਦਾ ਹੀ ਹੋਣਾ ਬਸ, ਉਹ ਤਾਂ ਇਹੋ ਜਿਹੀ ਆ ਆਪਸੇ ਵਿੱਚ ਮਖੌਲ ਕਰਨ ਵਾਲਾ, ਆਉਂਦਾ ਹੀ ਹੋਣਾ ਹੁਣ।
ਬਾਈ, ਬਾਈ ਤੈਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ।
ਉਹ ਆ ਗਿਆ।
ਬਾਈ, ਬਾਈ ਮੈਨੂੰ ਤੇਰੇ ਸਾਥ ਦੀ ਲੋੜ ਹੈ।
ਉਹ ਉਹ ਕੀ ਹੋ ਗਿਆ ਇਹਨੂੰ?
ਬਾਈ, ਮੈਨੂੰ ਵੀ ਸਮਝਾ ਬਾਈ।
ਉਹ ਰੋਂਦਾ ਕਾਹਤੋਂ, ਕੀ ਗੱਲ ਹੋ ਗਈ?
ਬਾਈ, ਇਹਨੇ ਆਪਣੀ ਕਹਾਣੀ ਦੱਸੀ ਆ।
ਉਹ ਅੱਛਾ, ਇੰਨੀ ਦੇਰ ਤੋਂ ਕਹਾਣੀਆਂ ਸੁਣਾਈ ਜਾਂਦਾ ਸੀ।
ਨਹੀਂ ਨਹੀਂ ਬਾਈ, ਵੀ ਕਿਵੇਂ ਇਹਦਾ ਪੁੱਤ ਨਸ਼ਿਆਂ 'ਚ ਲੱਗ ਕੇ ਮਰ ਗਿਆ।
ਹਾਂ, ਓਏ ਹੋਏ ਹੋਏ, ਓਏ ਤਾਂ ਬੜੀ ਮਾੜੀ ਘਟਨਾ ਹੋਈ ਫਿਰ। ਓਏ ਉਹ ਕਾਹਨੂੰ ਰੋਨਾ ਕਮਲਿਆ, ਆ ਉਹ ਮੈਂ ਅਸੀਂ ਤੇਰੇ ਨਾਲ ਆ। ਉਹ ਸਾਡਾ ਕੰਮ ਕੀ ਆ? ਉਹ ਪਿੰਡਾਂ ਪਿੰਡਾਂ ਜਾਣਾ, ਲੋਕਾਂ ਨੂੰ ਹਸਾਉਣਾ ਤੇ ਚੱਜ ਦੀ ਗੱਲ ਕਰਨੀ ਤੇ ਅੱਜ ਦੀ ਗੱਲ ਕਰਨੀ ਹੈ। ਉਹ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ।
ਬਾਈ, ਮੈਨੂੰ ਰੋਜ਼ ਮੇਰੇ ਪੁੱਤ ਦੀ ਯਾਦ ਆਉਂਦੀ ਹੈ। ਮੈਂ ਉਹਦੇ ਸਿਰ ਤੇ ਸਿਹਰੇ ਬੰਨ੍ਹਣੇ ਸੀ, ਪਰ ਮੈਂ ਇਹਨਾਂ ਹੱਥਾਂ ਨਾਲ ਉਹਨੂੰ ਅੱਗ ਲਾਈ ਏ।
ਉਹ ਉਹ ਕਮਲਿਆ ਫਿਕਰ ਨਾ ਕਰ, ਹੈ ਐ ਨਹੀਂ ਰੋਈਦਾ ਹੁੰਦਾ, ਅਸੀਂ ਤੇਰਾ ਸਾਥ ਦੇਵਾਂਗੇ ਯਾਰ, ਕੈਸੀ ਗੱਲ ਕਰਦਾ ਹੈ, ਫਿਕਰ ਨਾ ਕਰ ਤੂੰ।
ਐ ਨੀ ਰੋਂਦਾ, ਦੇਖ।
ਉਹ ਮੈਂ ਨਾਲੇ ਜਦ ਆਉਂਦਾ ਸੀ ਨਾ ਪਿੰਡੋਂ, ਉਹ ਮੈਨੂੰ ਰਾਹ 'ਚ ਬੰਦਾ ਮਿਲ ਗਿਆ, ਉਹ ਕਹਿੰਦਾ ਭਾਈ ਸਾਡੇ ਪਿੰਡ ਵੀ ਨਾਟਕ ਕਰਦੇ ਹੋ ਹੈ।
ਅੱਛਾ,
ਉਹ ਅਸੀਂ ਕਿਹਾ ਨਾ ਕਰ ਦਾਂਗੇ, ਅਸੀਂ ਕਿਹਾ ਕਿਹੜਾ ਨਾਟਕ ਕਰਨਾ? ਉਹ ਵੀ ਕਹਿੰਦਾ ਨਸ਼ਿਆਂ ਤੇ ਕਰਨਾ।
ਨਸ਼ਿਆਂ ਦੇ
ਹੋਰ ਕੀ, ਨਸ਼ਿਆਂ ਦੇ ਨਾਟਕ ਕਰ ਦਾਂਗੇ, ਚੱਜ ਦੀ ਗੱਲ ਕਰ ਦਾਂਗੇ, ਅੱਜ ਦੀ ਗੱਲ ਕਰ ਦਾਂਗੇ।
ਉਹ ਮੁੰਡੇ ਦਾ ਸੁਨੇਹਾ ਦੇ ਜੀਏ ਫਿਰ।
ਉਹ ਆਓ ਸੁਨੇਹਾ ਦੇ ਦਿੰਦੇ ਆ।
ਹਾਂ।
ਉਹ ਜਾਗੋ ਜਾਗੋ ਬਈ ਜਾਗਣ ਦਾ ਵੇਲਾ ਆ ਗਿਆ, ਜਾਗੋ ਜਾਗੋ ਬਈ ਜਾਗਣ ਦਾ ਵੇਲਾ ਆ ਗਿਆ, ਇਹ ਗੱਲ ਕਹੀਏ ਵਾਰ-ਵਾਰ,
ਇਹ ਗੱਲ ਕਹੀਏ
ਇਹ ਵਾਰ ਵਾਰ,
ਉਹ ਕਰ ਦੋ ਨਸ਼ਿਆਂ ਨੂੰ ਇਨਕਾਰ।
ਕਰ ਦੋ ਨਸ਼ਿਆਂ ਨੂੰ ਇਨਕਾਰ।
ਇਹ ਗੱਲ ਕਹੀਏ ਵਾਰ-ਵਾਰ, ਕਰ ਦੋ ਨਸ਼ਿਆਂ ਨੂੰ ਇਨਕਾਰ। ਮਾੜੇ ਮਾਰ ਕੇ ਵੀ ਚੰਗਿਆਂ ਦਾ ਵੇਲਾ ਆ ਗਿਆ, ਮਾੜੇ ਮਾਰ ਕੇ ਵੀ ਚੰਗਿਆਂ ਦਾ ਵੇਲਾ ਆ ਗਿਆ। ਜਾਗੋ ਜਾਗੋ ਵੀ ਜਾਗਣੇ ਦਾ ਵੇਲਾ ਆ ਗਿਆ, ਜਾਗੋ ਜਾਗੋ ਵੀ ਜਾਗਣੇ ਦਾ ਵੇਲਾ ਆ ਗਿਆ। ਆਓ ਪੰਜਾਬ ਨੂੰ ਇੱਕ ਵਾਰ ਫੇਰ ਤੋਂ ਨਸ਼ਾ ਮੁਕਤ ਪੰਜਾਬ ਬਣਾਈਏ।
ਹਾਂ ਬਾਈ,
ਪੰਜਾਬ ਨੂੰ ਫਿਰ ਤੋਂ ਨਸ਼ਾ ਮੁਕਤ ਪੰਜਾਬ ਬਣਾਈਏ। ਵਾਹ, ਤਾੜੀਆਂ।
ਬਹੁਤ ਅੱਛੇ ਜੀ, ਬਹੁਤ ਅੱਛੇ।
ਤੇ ਮੈਂ ਤੇ ਮੈਂ ਇੱਕ